ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਸਟ੍ਰੇਟ ਸਲਵਾਰ ਦੀ ਕਟਿੰਗ ਕਰਨੀ। ਆਓ ਦੱਸੀਏ ਤੁਹਾਨੂੰ। ਇਹਨਾਂ ਦਾ ਨਾਪ ਹੈਗਾ ਅਠੱਤੀ ਇੰਚ। ਅਠੱਤੀ ਇੰਚ ਇਹਨਾਂ ਦੀ ਸਲਵਾਰ ਤਿਆਰ ਆ। ਪੰਜ ਇੰਚ ਆਪਾਂ ਇਹਨਾਂ ਚੋਂ ਮਾਈਨਸ ਕਰਾਂਗੇ, ਚੌਂਤੀ ਇੰਚ ਆਪਾਂ ਲਵਾਂਗੇ। ਚੌਂਤੀ ਇੰਚ, ਪੰਜ ਇੰਚ ਆਪਾਂ ਬੈਲਟ ਦਾ ਮਾਈਨਸ ਕਰਤਾ। ਬੰਦ ਪਾਸਾ ਤੁਸੀਂ ਆਪਦੇ ਵੱਲ ਰੱਖਣਾ, ਖੁੱਲਾ ਪਾਸਾ ਪਰਲੀ ਸਾਈਡ ਰੱਖਣਾ। ਮੂਰੀ ਹੈਗੀ ਇਹਨਾਂ ਦੀ ਸਾਢੇ ਛੇ, ਤਿੰਨ ਇੰਚ ਆਪਾਂ ਵੱਧ ਰੱਖਾਂਗੇ। ਆਸਣ ਲਵਾਂਗੇ ਆਪਾਂ ਸਾਢੇ ਦਸ। ਇਹਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ। ਇੱਥੋਂ ਆਪਾਂ ਦੋ ਇੰਚ ਦੀ ਕਾਟ ਪਾਵਾਂਗੇ। ਇਧਰੋਂ ਆਪਾਂ ਲਵਾਂਗੇ ਨੌਂ ਇੰਚ, ਇਹਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ। ਇਹ ਕਾਟ ਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ। ਇੱਥੋਂ ਆਪਾਂ ਲਿਆ ਨੌਂ ਇੰਚ। ਇੱਥੋਂ ਤੁਸੀਂ ਕੋਈ ਕਾਟ ਨਹੀਂ ਪਾਉਣੀ। ਹੁਣ ਆਪਾਂ ਕਰਾਂਗੇ ਕਟਿੰਗ। ਸਾਢੇ ਛੇ ਮੂਰੀ ਲਈ ਸੀ ਆਪਾਂ, ਤਿੰਨ ਇੰਚ ਆਪਾਂ ਵੱਧ ਲਿਆ। ਹੁਣ ਆਪਾਂ ਇਧਰੋਂ ਕੱਟਾਂਗੇ। ਵੀਡੀਓ ਸਕਿਪ ਨਾ ਕਰਿਓ, ਧਿਆਨ ਨਾਲ ਦੇਖਿਓ। ਚਲ ਇੱਥੋਂ ਆਪਾਂ ਟੱਕ ਲਾਵਾਂਗੇ। ਹੁਣ ਆਪਾਂ ਲਾਈਨਿੰਗ ਨੂੰ ਇਹਦੇ ਉੱਪਰ ਰੱਖ ਕੇ ਕਟਿੰਗ ਕਰਾਂਗੇ। ਇਹਨੂੰ ਵੀ ਆਪਾਂ ਚਾਰ ਤਹਿਆਂ 'ਚ ਫੋਲਡ ਕਰਾਂਗੇ ਲਾਈਨਿੰਗ ਨੂੰ।
ਲਾਈਨਿੰਗ ਨੂੰ ਆਪਾਂ ਉਤਾਰ ਲਿਆ। ਇਹ ਆਪਣੀਆਂ ਚਾਰ ਤਹਿਾਂ ਹੋ ਗਈਆਂ। ਹੁਣ ਜਿਹੜੀ ਆਪਾਂ ਸਲਵਾਰ ਕਟਿੰਗ ਕੀਤੀ ਆ ਸਟ੍ਰੇਟ, ਉਹਨੂੰ ਆਪਾਂ ਇਹਦੇ ਉੱਪਰ ਰੱਖ ਕੇ ਕਟਿੰਗ ਕਰਾਂਗੇ। ਬਹੁਤ ਹੀ ਸੌਖਾ ਤਰੀਕਾ ਹੈ। ਹੁਣ ਆਪਾਂ ਕਟਿੰਗ ਕਰਾਂਗੇ। ਹਾਂਜੀ, ਇਹ ਸੀ ਆਪਣੀ ਸਟ੍ਰੇਟ ਸਲਵਾਰ ਦੀ ਫੁੱਲ ਕਟਿੰਗ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।